ਨੰਬਰ ਵੀ ਟੂ ਟੂ ਸਰਦਾਰਾਂ ਦੇ, ਉਹ ਗੱਡੀਆਂ ਦੇ ਨੰਬਰ ਵੀ ਟੂ ਟੂ ਸਰਦਾਰਾਂ ਦੇ। ਸਾਡਾ ਖੇਡਾਂ ਵਿੱਚ ਨਾਮ ਤਾਂਿਓ ਮੰਨਦਾ ਜਹਾਨ, ਸਾਡਾ ਖੇਡਾਂ ਵਿੱਚ ਨਾਮ ਤਾਂਿਓ ਮੰਨਦਾ ਜਹਾਨ। ਉਹ ਗੁੱਟ ਫੜ ਜਦੋਂ ਕੈਂਚੀ ਜਿਹੀ ਪਾ ਦਿੰਦੇ ਨੇ, ਪੰਜਾਬੀਆਂ ਦਾ ਹੁੰਦਾ ਏ ਸੁਭਾਅ ਖਾੜਕੂ ਨੀ ਧੱਕੇ ਚੜ ਜੇ ਤਾਂ ਗੋਡੀਆਂ।
ਸੋ ਆ ਸਾਰੇ ਵੀ ਉਹ ਭਾਜੀ ਇੱਕ ਮਿੰਟ ਆਵੇ, ਆ ਗੱਡਾ ਸਮਝ ਕੇ ਚੜ ਗਏ ਇੱਕ ਸਾਈਡ ਤੇ ਯਾਰ, ਮਿਹਰਬਾਨੀ ਕਰਕੇ, ਇਹ ਬਹੁਤ ਕੀਮਤੀ ਗੱਡੀ ਹੈ।
ਹਾਂ ਪਲੀਜ਼,
ਸੋ ਆਪਾਂ ਸੋ ਪਰਹੇਜ਼ ਕਰੀਏ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ,
ਲੋਕ ਹੀ ਨਿਕਲੇ, ਕੋਈ ਗੱਲ ਨਹੀਂ ਮੱਖਣ ਵਾਲੀ ਜੀ, ਨੋ ਪ੍ਰੋਬਲਮ ਆ, ਲੋਕ ਹੀ ਨਿਕਲੇ ਆ, ਕੋਈ ਗੱਲ ਨਹੀਂ। ਉਹ ਬੰਦੇ ਜ਼ਿਆਦੇ ਚੜ ਗਏ, ਉਹ ਲੋਕ ਨਿਕਲ ਗਏ, don't worry, thank you.
ਬੇਨਤੀ ਕਰਦੇ ਆ ਵੀ ਮਿਹਰਬਾਨੀ ਕਰਕੇ ਸਿਰਫ ਸਨਮਾਨ ਵਾਲੇ ਨੌਜਵਾਨ ਦੇ ਨਾਲ ਸਿਰਫ ਦੋ ਕੀ ਵੀਰ ਜਿਹੜੇ ਆ ਉਹ ਰਹਿਣ। ਤਾੜੀਆਂ ਮਾਰਦੇ ਜੀ ਜਿੱਧਰੋਂ ਜਿੱਧਰੋਂ ਦੀ ਗੱਡੀ ਜਾਂਦੀ ਹੈ। ਖੱਖ ਪ੍ਰੋਡਕਸ਼ਨ ਦਾ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਅੰਬੇ ਦਾ ਵੱਡਾ ਮਾਨ ਸਨਮਾਨ ਕੀਤਾ Range Rover ਗੱਡੀ ਦੇ ਨਾਲ, ਇਹ ਵੱਡਾ ਮਾਨ ਸਨਮਾਨ ਦਿੱਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਧਾਈ ਹੈ, ਸ਼ੁਭ ਇੱਛਾਵਾਂ ਨੇ ਸਾਡੇ ਸਤਿਕਾਰਯੋਗ ਸਰ ਰਵੀ ਸ਼ੇਰ ਸਿੰਘ ਜੀ ਤੇ ਅੰਬੇ ਸੁਰ ਸਿੰਘ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਕਮਲਵੀਰ ਕੌਰ ਜੀ, ਉਹਨਾਂ ਨੂੰ ਮੁਬਾਰਕਬਾਦ ਹੈ। ਅੱਜ ਉਹਨਾਂ ਦੇ ਪੁੱਤਰ ਦਾ ਮਾਨ ਸਨਮਾਨ Range Rover ਗੱਡੀ ਦੇ ਨਾਲ ਹੋਇਆ। ਬਹੁਤ ਬਹੁਤ ਮੁਬਾਰਕਬਾਦ। ਟੀਮਾਂ
ਅੰਬਿਆ ਆ ਵੇਖ ਤੇਰਾ ਸਨਮਾਨ, ਆ ਮਾਰੋ ਤਾੜੀਆਂ ਫਿਰ। ਮਾਝੇ ਦਾ ਮਝੈਲ, ਪੰਜਾਬ ਦਾ ਮਾਣ, ਸੁਰ ਸਿੰਘ ਦਾ ਅੰਬਾ ਅੱਜ ਵੱਡੀ ਗੱਡੀ ਨਾਲ ਸਨਮਾਨਤਾ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਵਾਲਿਆਂ ਨੇ, ਖੱਖ ਪ੍ਰੋਡਕਸ਼ਨ ਵਾਲਿਆਂ ਨੇ ਮਾਣ ਬਖਸ਼ਦੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ Range Rover, Range Rover ਕਹਿੰਦਾ ਸੋਚਿਆ ਹੀ ਨਹੀਂ ਸੀਗਾ, ਕਹਿੰਦਾ ਸਾਈਕਲ ਦਾ ਸੁਪਨਾ ਸੀਗਾ ਵੀ ਸਾਈਕਲ ਲੈ ਲਾਂਗੇ, ਪਰ ਆ ਕਬੱਡੀ ਨੇ, ਖੇਡ ਕਬੱਡੀ ਨੇ ਜੀ ਸਰ।
ਰੁਪਿੰਦਰ ਰੁਪਿੰਦਰ ਜੀ, ਇਹਦਾ ਮੁੱਲ ਦੱਸੋ ਕਹਿੰਦੇ ਕਿੰਨਾ ਆ? ਆਪਾਂ ਕਹਿੰਦੇ ਵੀ ਮਹਿੰਗੀ ਆ, ਇੰਡੀਆ ਦੇ ਵਿੱਚ ਕਿੰਨੇ ਦੀ ਪਈ ਆ ਇਹ ਦੱਸਦੀ ਹੈ ਜ਼ਰੂਰ ਲਗਭਗ।
ਲਗਭਗ ਮੱਖਣ ਅਲੀ ਜੀ ਸੱਤਰ ਤੋਂ ਅੱਸੀ ਲੱਖ ਦੀ ਇੱਕ ਗੱਡੀ ਹੈ ਜਿਹੜੀ ਪੰਜਾਬ ਦੇ ਵਿੱਚ ਆਉਂਦੀ ਹੈ Range Rover. ਮੇਰੇ ਵੀਰਿਓ, ਵੱਡਾ ਜਿਵੇਂ ਕਹਿੰਦੇ ਹੁੰਦੇ ਆ ਵੀ ਵੱਡਾ ਪ੍ਰਾਈਜ਼ ਹੈ। ਕੱਲ ਪੈਸੇ ਦੀ ਨਹੀਂ ਗੱਲ, ਮਾਨ ਸਨਮਾਨ ਦੀ ਹੈ ਗੱਲ, ਮਾਨ ਸਨਮਾਨ ਦੀ ਹੈ। ਆਓ ਸਾਹਮਣੇ ਯੋਧਾ, ਤੇਰਾ ਨਡਾਲੇ ਵਿੱਚ ਮਾਨ ਸਨਮਾਨ ਹੋਇਆ ਅੱਜ। ਅੱਜ ਕਹਿੰਦੇ ਨੌਜਵਾਨ ਨੂੰ Range Rover ਮਿਲ ਗਈ ਹੈ, ਸਤਿਕਾਰ ਬਖਸ਼ਿਆ ਗਿਆ। ਬਹੁਤ ਬਹੁਤ ਮੁਬਾਰਕਬਾਦ ਹੈ ਸ਼ਿਵ, ਮੁਬਾਰਕਬਾਦ ਹੈ ਤੁਹਾਨੂੰ ਸਾਰਿਆਂ ਨੂੰ। ਇੱਕ ਸਕਾਰਪੀਓ ਮਿਲੀ ਹੈ ਔਰ ਅੱਜ Range Rover ਮਿਲ ਗਈ ਹੈ ਜੀ ਸਰ।
ਹਾਂ ਰੁਪਿੰਦਰ ਜੀ, ਮੱਖਣ ਮੱਖੀ ਕਹਿੰਦਾ ਵੀ ਸਟਾਰਟਿੰਗ ਦੇ ਦਿਨਾਂ ਦੇ ਵਿੱਚ ਮੈਂ ਇਹਨੂੰ ਘਰੋਂ ਲੈ ਕੇ ਆਉਂਦਾ ਰਿਹਾ। ਮੈਂ ਦੋ ਸ਼ਬਦ ਜਿਹੜੇ ਐ ਉਹ ਅੰਬੇ ਬਾਰੇ ਬੋਲਣੇ ਨੇ। ਬਾਜੂ ਬੈਂਕਾਂ ਵਾਲਾ ਇਹਦਾ ਉਸਤਾਦ ਹੈ, ਬਾਜੂ ਵੀ ਮੁਬਾਰਕਬਾਦ ਦਾ ਹੱਕਦਾਰ ਹੈ। ਸੋ ਨੌਜਵਾਨ ਮੱਖਣ ਮੱਖੀ ਵਾਲਾ ਸਾਡੀ ਖੇਡ ਕਬੱਡੀ ਦਾ ਸੁਪਰਸਟਾਰ ਖਿਡਾਰੀ। ਸੋ ਸ਼ੁਭ ਇੱਛਾਵਾਂ ਨੌਜਵਾਨ ਅੰਬੇ ਦੇ ਵਾਸਤੇ ਨੇ। ਸੋ ਜਿਹਦਾ ਅੱਜ।
ਹੈਲੋ, ਦੋ ਹਜ਼ਾਰ ਇੱਕੀ ਚ ਅਸੀਂ ਮਤਲਬ ਇਹਨੇ ਗੇਮ ਸਟਾਰਟ ਕੀਤੀ ਸਾਡੇ ਨਾਲ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੀ ਚ। ਉਦੋਂ ਇਹਦੇ ਕੋਲੇ ਕੋਈ ਗੱਡੀ ਨਹੀਂ ਸੀ। ਉਦੋਂ ਸਾਡਾ ਛੋਟਾ ਵੀਰ ਦੁੱਲਾ ਗਲਾਲੀਪੁਰੀਆ ਨੂੰ ਘਰੋਂ ਲੈ ਕੇ ਆਉਂਦਾ ਸੀ, ਘਰੇ ਹੀ ਛੱਡ ਕੇ ਆਉਂਦਾ ਸੀ। ਉਹ ਸੌਰੀ ਯਾਰ, ਘਰੇ ਹੀ ਛੱਡ ਕੇ ਆਉਂਦਾ ਸੀ, ਘਰੋਂ ਹੀ ਲੈ ਕੇ ਆਉਂਦਾ ਸੀ। ਅੱਜ ਪ੍ਰਮਾਤਮਾ ਦੀ ਕਿਰਪਾ ਆ, ਇਹਨੇ ਮਿਹਨਤ ਕੀਤੀ ਦਿਲੋਂ, ਆ ਤੀਜੀ ਗੱਡੀ ਆ ਇਹਨੂੰ ਅੱਜ Range Rover ਜਿਹੜੀ ਮਿਲ ਰਹੀ ਆ। ਇਹ ਕਿਸੇ ਕਿਸੇ ਖਿਡਾਰੀ ਨੂੰ ਮਤਲਬ ਹੁਣ ਤੱਕ ਲਾ ਲਓ ਵੀ ਚੱਲ ਮਿਲੀ ਨਹੀਂ ਅਜੇ, ਤੇ ਪਰਮਾਤਮਾ ਦੀ ਕਿਰਪਾ ਨਾਲ ਪਹਿਲਾ ਆ ਇਹ ਪਲੇਅਰ ਆ, ਤੇ ਪਰਮਾਤਮਾ ਇਹਨੂੰ ਹੋਰ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰਹੇ ਤੇ ਹੋਰ ਲੰਬਾ ਖੇਡੇ।
ਜਿੰਦਾਬਾਦ ਕਬੱਡੀ, ਜਿੰਦਾਬਾਦ। ਸਾਰਿਆਂ ਨੇ ਕਹਿਣਾ ਕਬੱਡੀ ਜਿੰਦਾਬਾਦ, ਜਿੰਦਾਬਾਦ, ਕਬੱਡੀ ਜਿੰਦਾਬਾਦ,
ਕਬੱਡੀ ਜ਼ਿੰਦਾਬਾਦ, ਕਬੱਡੀ ਜ਼ਿੰਦਾਬਾਦ। ਸਾਰੇ ਪ੍ਰਵਾਸੀਆਂ ਦੇ, ਐਨ ਆਰ ਆਈ ਦੇ, ਸਾਰੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਵਰਲਡ ਦੇ ਵਿੱਚ ਕਬੱਡੀ। ਹਾਂ, ਆਪਾਂ ਮਾਨ ਸਨਮਾਨ ਦੀ ਰਸਮ ਹੋ ਗਈ ਤੇ ਆਪਾਂ ਗਰਾਊਂਡ ਕਲੀਅਰ ਕਰੀਏ ਜੀ, ਮਿਹਰਬਾਨੀ ਕਰਕੇ। ਮੱਟੂ ਦਾ ਮਾਨ ਸਨਮਾਨ ਪਲਸਰ ਮੋਟਰਸਾਈਕਲ ਦੇ ਨਾਲ ਲੱਛਰ ਬ੍ਰਦਰਜ਼ ਤੇ ਬੂਟੇ ਖਾਖੋਣਾ ਵੱਲੋਂ।
ਗਰਾਊਂਡ।
ਮੱਟੂ ਲਿਆਵੇ ਮੋਟਰਸਾਈਕਲ ਨੌਜਵਾਨਾਂ ਨਾਲ ਹੀ ਨਾਲ ਹੀ ਆਪਾਂ ਇਹ ਵੀ ਮਾਨ ਸਨਮਾਨ ਕਰਾ ਦਈਏ। ਸਾਰਿਆਂ ਨੂੰ ਬੇਨਤੀ ਵੀ ਆਪਾਂ ਗਰਾਊਂਡ ਕਲੀਅਰ ਕਰੀਏ ਜੀ ਹੁਣ। ਬਹੁਤ ਬਹੁਤ ਧੰਨਵਾਦ ਹੈ ਮੋਹਨਵੀਰ ਬਲ ਜੀ ਉਹਨਾਂ ਵੱਲੋਂ ਖਾਸ ਤੌਰ ਤੇ।